ਇਹ ਇਹ ਜਿਹੜਾ ਪੱਖਾ ਹੈ ਇਹ ਜਿਹੜਾ ਪੱਖਾ ਮਿੱਟੀ ਦੇ ਤੇਲ ਤੇ ਚੱਲਦਾ ਹੈ ਇਹ ਕੋਈ 150 ਸਾਲ ਪੁਰਾਣਾ ਹੈ ਮੇਡ ਇਨ ਇੰਗਲੈਂਡ ਹੈ ਉਸ ਟਾਈਮ ਦੇ ਵਿੱਚ ਇਹ ਜਿਹੜਾ 1 ਲੀਟਰ ਤੇਲ ਦੇ ਨਾਲ ਕਰੀਬ 12 ਘੰਟੇ ਇਹ ਚੱਲਦਾ ਹੈ ਇਹਦਾ ਮੈਕੈਨਿਜ਼ਮ ਪੱਖੇ ਦਾ ਇਹ ਕਿਸੇ ریاਸਤ ਵਿੱਚੋਂ ਆਇਆ ਹੋਇਆ ਇਹ ਪੱਖਾ ਦੂਰੀਆਸਤ ਦੇ ਵਿੱਚ ਆ ਚੁੱਕਿਆ ਇਹਦਾ ਮੈਕੈਨਿਜ਼ਮ ਜਿਹੜਾ ਹੈਗਾ ਇਹ ਇਹਦੇ ਥੱਲੇ ਲੈਂਪ ਲੱਗਿਆ ਲੈਂਪ ਦੇ ਵਿੱਚ ਤੇਲ ਪਾਉਂਦਾ ਉਹਦੇ ਨਾਲ ਸਾਰਾ ਇਹ ਚੱਲਦਾ ਹੈ ਹੋ ਇਹ ਵੀ ਆ ਕਰ ਉਹ ਜਿਹੜਾ ਫਾਇਰ ਬਸਾ ਲਈ ਇਹ ਹਾਂ ਇਹਦੀ ਜਿਹੜੀ ਫਾਇਰ ਹੈ ਉਹ ਇੱਥੋਂ ਚੱਲਦੀ ਹੈ ਉਹਦੇ ਲੈਂਪ ਦੀ ਜਿਹੜੀ ਲਾਈਟ ਜਾ ਰਹੀ ਹੈ ਉੱਤੇ ਹੀ ਉਹਦੇ ਵਿੱਚੋਂ ਗਰਮ ਹੋ ਕੇ ਅੱਗੇ ਚੱਲਦਾ ਦੇਖੋ ਸਪੀਡ ਵੀ ਦਿਖਾਦਾ ਹੋਣੀ ਨਾ ਹੁਣ ਇਹਦੀ ਸਪੀਡ ਹੌਲੀ ਹੌਲੀ ਜਿਵੇਂ ਜਿਵੇਂ ਸੇਕ ਵਧੀ ਜਾਂਦਾ ਹੈ ਉਦੀ ਸਪੀਡ ਵਧੀ ਜਾਂਦੀ ਹੈ ਹਾਂ ਦੇਖੇ ਉਹ ਬੱਚੇ ਦੇਖ ਰਿਹਾ ਸੀ ਹੀ ਇਧਰ ਵੱਗ ਗਏ